ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder_Singh_Bhangu ਤੇ ਇਸ ਵੇਲੇ ਮੇਰੇ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਪ੍ਰਧਾਨ ਸਰਦਾਰ ਜੋਗਿੰਦਰ ਸਿੰਘ ਉਗਰਾਹਾਂ ਸਾਹਿਬ ਫੋਨ ਲਾਈਨ ਤੇ ਨੇ। ਉਗਰਾਹਾਂ ਸਾਹਿਬ, ਸਤਿ ਸ਼੍ਰੀ ਅਕਾਲ ਜੀ ਆਇਆਂ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਗੁਰਜਿੰਦਰ, ਸਤਿ ਸ਼੍ਰੀ ਅਕਾਲ
ਜੀ। ਉਗਰਾਹਾਂ ਸਾਹਿਬ, ਕਿਸਾਨੀ ਦੇਖੋ ਕਿ ਆਪਾਂ ਲਗਾਤਾਰ ਇਹ ਗੱਲਬਾਤ ਕਰਦੇ ਹਾਂ ਕਿ ਕਿਸਾਨੀ ਦੇ ਅੱਗੇ ਦਰਪੇਸ਼ ਚੁਣੌਤੀਆਂ ਨੇ। ਇੱਕ ਪਾਸੇ ਲਗਾਤਾਰ ਜਦੋਂ ਇਸ ਗੱਲ ਦੀ ਚਰਚਾ ਹੋ ਰਹੀ ਹੈ ਕਿ ਕੇਂਦਰ ਸਰਕਾਰ ਤਿੰਨੋਂ ਖੇਤੀ ਕਾਨੂੰਨ ਵਾਪਸ ਲੈ ਕੇ ਆ ਗਈ, ਉੱਥੇ ਇਸ ਬਾਬਤ ਵੀ ਚਰਚਾ ਹੋ ਰਹੀ ਹੈ ਕਿ ਜਗਜੀਤ ਸਿੰਘ ਡੱਲੇਵਾਲ ਸਾਹਿਬ ਮਰਨ ਵਰਤੇ ਬੈਠੇ ਨੇ, ਲੜਾਈ MSP ਦੀ ਹੈ, ਇੱਕ ਮੋਰਚਾ ਸ਼ੰਭੂ ਲੱਗ ਰਿਹਾ ਤੇ ਦੂਜਾ ਮੋਰਚਾ ਖਨੌਰੀ ਬਾਰਡਰ।
ਹਾਂਜੀ।
ਖੈਰ ਮੈਂ ਲਗਾਤਾਰ ਸ਼ੰਭੂ ਵਿਚਰ ਰਿਹਾ, ਖਨੌਰੀ ਵਿਚਰ ਰਿਹਾ, ਗਰਾਊਂਡ ਲੈਵਲ ਤੇ ਸਾਰਾ ਕੁਝ ਦੇਖ ਰਿਹਾ। ਤੁਸੀਂ ਵੀ ਲਗਾਤਾਰ ਆਪਣੇ ਪ੍ਰੋਗਰਾਮ ਉਲੀਕ ਰਹੇ ਹੋ, ਜਥੇਬੰਦੀਆਂ ਤੁਹਾਡੀਆਂ ਜਿਹੜੀਆਂ SKM ਦੇ ਵਿੱਚ ਨੇ ਜਾਂ ਫਿਰ ਉਗਰਾਹਾਂ ਜਥੇਬੰਦੀ ਦੇ ਪ੍ਰੋਗਰਾਮ ਹੈਗੇ ਨੇ, ਅੱਜ ਵੀ ਚੰਡੀਗੜ੍ਹ ਦੇ ਵਿੱਚ ਪ੍ਰੋਗਰਾਮ ਸੀ। ਉਗਰਾਹਾਂ ਸਾਹਿਬ, ਪਹਿਲਾਂ ਆਪਾਂ ਪ੍ਰੋਗਰਾਮਾਂ ਤੇ ਵੀ ਗੱਲ ਕਰ ਲਾਂਗੇ, ਪਹਿਲਾਂ ਮੈਨੂੰ ਇਹ ਦੱਸੋ ਕਿ ਤੁਸੀਂ ਕਿਸ ਨਜ਼ਰੀਏ ਨਾਲ ਵੇਖ ਰਹੇ ਹੋ ਤਾਂ ਜੋ ਸਾਡੇ ਦਰਸ਼ਕ ਤੇ ਪੰਜਾਬ ਦੇ ਲੋਕ ਸਮਝ ਸਕਣ ਕਿ ਜਿਹੜੇ ਆਹ ਦੋ ਅੰਦੋਲਨ, ਦੋ ਫੋਰਮ ਲੜ ਰਹੇ ਨੇ, ਸੋ ਕਿਵੇਂ ਇਸ ਗੱਲਬਾਤ ਨੂੰ ਦੇਖੀਏ ਕਿ ਦੋ ਅੰਦੋਲਨਾਂ ਦੀ ਲੜਾਈ ਕਾਫੀ ਹੈ MSP ਦੇ ਲਈ ਜਾਂ ਫਿਰ MSP ਉਦੋਂ ਤੱਕ ਸੰਭਵ ਨਹੀਂ ਜਦੋਂ ਤੱਕ ਇਹ ਲੜਾਈ ਦੇ ਵਿੱਚ ਪੂਰੇ ਦੇਸ਼ ਦੀਆਂ ਜਥੇਬੰਦੀਆਂ ਨਹੀਂ ਆ ਜਾਂਦੀਆਂ, ਤੇ ਡੱਲੇਵਾਲ ਸਾਹਿਬ ਮਰਨ ਵਰਤੇ ਬੈਠੇ ਨੇ, ਉਸ ਬਾਰੇ ਵੀ ਤੁਹਾਡੇ ਕੀ ਵਿਚਾਰ ਨੇ ਜੀ ਸਰ?
ਅਸਲ 'ਚ ਨਾ ਗੁਰਜਿੰਦਰ, ਕਿਸੇ ਮੁੱਦੇ ਨੂੰ ਸ਼ੁਰੂ ਕਰਨ ਤੋਂ ਪਹਿਲਾਂ, ਯਾਨੀ ਲੜਾਈ ਲਈ ਛੇੜਨ ਤੋਂ ਪਹਿਲਾਂ ਉਹਦੇ ਬਾਰੇ ਜਾਇਜ਼ਾ ਬਣਾਉਣਾ ਵੀ ਇਹ ਕਿੱਦਾਂ ਹੈ, ਆਪਦੀ ਤਾਕਤ ਦੇਖਣਾ, ਇਹਦਾ ਸੰਤੁਲਨ ਬਣਾ ਕੇ ਹੀ ਚੱਲਣਾ ਚਾਹੀਦਾ। ਅਸਲ 'ਚ ਸਾਡੇ ਜਿਹੜੇ ਸਾਥੀ ਨੇ, ਇਹਨਾਂ ਨੂੰ MSP ਦੇ ਗਰੰਟੀ ਕਾਨੂੰਨ ਦਾ ਮਸਲਾ ਜਿਹੜਾ ਬਹੁਤ ਛੋਟਾ ਲੱਗਿਆ। ਹੈਲੋ, ਹਾਂ, ਇਹਨਾਂ ਨੂੰ ਜਿਹੜੀ ਬਹੁਤ ਛੋਟਾ ਲੱਗਿਆ ਕਿਉਂਕਿ ਵਿਸ਼ਵ ਵਪਾਰ ਸੰਸਥਾ ਦੇ ਤਿੰਨ ਮੰਗਾਂ ਲੈ ਕੇ ਆਏ, MSP ਕਾਨੂੰਨ ਦੀ ਗਰੰਟੀ ਬਣਾਉਣਾ, ਵਰਲਡ ਆਰਗੇਨਾਈਜੇਸ਼ਨ ਦੇ ਵਿੱਚੋਂ ਬਾਹਰ ਆਉਣਾ ਤੇ ਕਿਸਾਨਾਂ ਦਾ ਸਾਰਾ ਕਰਜ਼ਾ ਖਤਮ ਕਰਾਉਣਾ।
ਜੀ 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 ਸਰ।
ਯਾਨੀ ਤਿੰਨੇ ਮੰਗਾਂ ਲੱਕੜ ਵਰਗੀਆਂ ਤੇ ਬਹੁਤ ਵੱਡੀਆਂ ਨੇ।
ਜੀ।
ਇਹਦੇ ਵਾਸਤੇ ਜਿੱਡੀ ਸਾਡੇ ਕੋਲ ਤਾਕਤ ਹੈ, ਜਿੰਨੀ ਅਸੀਂ ਇਹਦਾ ਪ੍ਰਚਾਰ ਇਸ਼ੂ ਲੈ ਕੇ ਜਾਣਾ ਚਾਹੀਦਾ, ਜਿੰਨੀ ਸਾਡੀ ਤਿਆਰੀ ਚਾਹੀਦੀ ਹੈ, ਜਿੰਨੀ ਸਾਨੂੰ ਏਕਤਾ ਚਾਹੀਦੀ ਹੈ, ਉਹ ਹੋ ਨਹੀਂ ਸਕੀ। ਜਲਦਬਾਜ਼ੀ 'ਚ ਲਿਆ ਹੋਇਆ ਫੈਸਲਾ ਲੱਗਦਾ ਸਾਥੀਆਂ ਦਾ।
ਜੀ
ਤੇ ਜਿਹੜਾ ਤਰੀਕਾਕਾਰ ਹੈ ਕਿਸੇ ਜਥੇਬੰਦੀਆਂ ਨੂੰ ਮਤਲਬ ਨਾਲ ਲੈਣ ਦਾ ਜਾਂ ਇਕੱਠੇ ਸਾਂਝੇ ਲੜਨ ਦਾ, ਇਹ ਨਹੀਂ ਹੁੰਦਾ ਵੀ ਕੋਈ ਜਥੇਬੰਦੀ ਪ੍ਰੋਗਰਾਮ ਉਲੀਕ ਕੇ ਕਹੇ ਵੀ ਅਸੀਂ ਆਹ ਪ੍ਰੋਗਰਾਮ ਉਲੀਕ ਗਿਆ, ਤੁਸੀਂ ਉੱਥੇ ਆਓ।
ਜੀ
ਇਹ ਤਰੀਕਾ ਨਹੀਂ ਠੀਕ। ਤਰੀਕੇ 'ਚ ਫਰਕ ਪਾਉਣ ਦੀ ਲੋੜ ਹੈਗੀ ਆ। ਤੁਸੀਂ ਪ੍ਰੋਗਰਾਮ ਜੇ ਕਰਨਾ, ਕਿਸੇ ਮੁੱਦੇ ਨੂੰ ਤੇ ਜੇ ਕਿਸੇ ਤੇ ਕੋਈ ਗੱਲ ਉਠਾਉਣੀ ਹੈ, ਜਿਵੇਂ ਆਹ ਡਰਾਫਟ ਆਏ ਆ, ਹੁਣ ਡਰਾਫਟ ਵਾਲਾ ਮੁੱਦਾ ਸਾਡੇ ਕੋਲੇ ਪਹਿਲਾਂ ਆ ਗਿਆ ਸੀ, ਅਸੀਂ ਪਹਿਲਾਂ ਸਾਰੀਆਂ ਜਥੇਬੰਦੀਆਂ ਨੂੰ ਭੇਜਿਆ, ਫਿਰ ਇਹਦੇ ਅਸੀਂ ਚਰਚਾ ਕੀਤੀ, ਫਿਰ ਅਸੀਂ SKM ਦੀ ਕੋਆਰਡੀਨੇਸ਼ਨ ਕਮੇਟੀ ਦੇ ਵਿੱਚ ਇਹਦੀ ਚਰਚਾ ਕੀਤੀ।
ਜੀ
ਉੱਥੇ ਜੇ ਸਲਾਹ ਬਣ ਗਈ ਫਿਰ ਕੋਈ ਐਕਸ਼ਨ ਦਾ ਉਲੀਕਿਆ ਪ੍ਰੋਗਰਾਮ, ਉਹ ਤੇ ਜਿਹੜੀ ਸਹਿਮਤੀ ਬਣ ਗਈ, ਹੁਣ ਸਾਰੇ ਇਕੱਠੇ ਨੇ, ਕਿਸੇ ਦਾ ਇਤਰਾਜ਼ ਨਹੀਂ। ਇਸ ਕਰਕੇ ਸਾਥੀਆਂ ਨੇ ਜਦੋਂ ਇਹ ਪ੍ਰੋਗਰਾਮ ਉਲੀਕਿਆ, ਇਹਨਾਂ ਨੇ ਇਕੱਲਿਆਂ ਨੇ ਪ੍ਰੋਗਰਾਮ ਦੇ ਕੇ ਫੇਰ ਦੂਜੀਆਂ ਜਥੇਬੰਦੀਆਂ ਨੂੰ ਕਹਿੰਦੇ ਨੇ ਵੀ ਇਹਦੇ ਚ ਆ ਜਾਓ। ਯਾਨੀ ਇਹ ਹੁਣ ਮੋਰਚਾ ਲੰਮਾ ਚੱਲ ਗਿਆ ਜੀ ਇਹ, ਕਿਉਂਕਿ ਇਹ ਗੱਲ ਵੱਡੀ ਹੈ, ਇਹਦੇ ਵਾਸਤੇ ਜਿੱਡੀ ਵੱਡੀ ਤਾਕਤ ਦੀ ਲੋੜ ਹੈ, ਐਡੀ ਇਕੱਠੀ ਨਹੀਂ ਹੋਈ। ਹੁਣ ਇਹਦੇ ਵਿੱਚ ਫਸੇ ਹੋਏ ਪ੍ਰੋਗਰਾਮ ਦੇ ਵਿੱਚ ਜਾ ਕੇ ਕੌਣ ਸਿਰ ਫਸਾਉਣਾ ਚਾਹੂਗਾ ਜੀ?
ਜੀ,
ਇਹ ਠੀਕ ਨਹੀਂ।
ਜੀ। ਉਗਰਾਹਾਂ ਸਾਹਿਬ, ਹੁਣ ਜਿਹੜੇ ਐਸਕੇਐਮ, ਜਿਹੜਾ ਐਸਕੇਐਮ ਹੈ, ਇੱਕ ਤਾਂ ਦੇਖੋ ਐਸਕੇਐਮ ਨਾਨ ਪੋਲੀਟੀਕਲ ਹੈ, ਇੱਕ ਤੁਹਾਡੇ ਵਾਲਾ ਐਸਕੇਐਮ ਹੈ।
ਹਾਂਜੀ।
ਐਸਕੇਐਮ ਦੇ ਹੁਣ ਅੱਗੇ ਦੇ ਪ੍ਰੋਗਰਾਮ ਕੀ ਨੇ? ਕਿ ਐਸਕੇਐਮ ਨੇ ਜੇਕਰ ਸੋਚਿਆ ਅਸੀਂ ਕੋਈ ਸਹਾਇਤਾ ਕਰੀਏ, ਉਧਰੋਂ ਸਰਵਣ ਪੰਧੇਰ ਹੋਰਾਂ ਨੇ ਚਿੱਠੀ ਲਿਖੀ ਸੀ, ਤਾਂ ਐਸਕੇਐਮ ਦੇ ਜਾਂ ਤੁਹਾਡੇ ਉਹ ਕਿੱਦਾਂ ਦੇ ਪ੍ਰੋਗਰਾਮ ਨੇ ਤਾਂ ਜੋ ਆਪਣੇ ਲੋਕ ਸਮਝ ਸਕਣ?
ਦੇਖੋ, ਅਸੀਂ ਇਹ ਇਖਲਾਕੀ ਤੌਰ ਤੇ ਇੱਕ ਮੰਨਦਾ ਹੈਗਾ ਵੀ ਜਿਹੜੀ ਸੰਘਰਸ਼ ਕਰ ਰਹੀ ਧਿਰ ਹੈ ਜਾਂ ਮੋਰਚਾ ਕਿਸੇ ਨੇ ਲਾਇਆ, ਕਿਸੇ ਧਿਰ ਨੇ, ਉਹਨੇ ਕਿਸੇ ਤਰੀਕੇ ਨਾਲ ਕੀ ਸੋਚਿਆ, ਕਿਵੇਂ ਲਾਇਆ, ਇਹਨੂੰ ਛੱਡ ਦਈਏ ਆਪਾਂ। ਜਿਹੜੀ ਕੋਈ ਹਮਜਮਾਤੀ ਤੇ ਉਹਦਾ ਸੰਸਥਾ ਨਾਲ ਜੁੜੀਆਂ ਹੋਈਆਂ ਸੰਸਥਾਵਾਂ ਨੇ, ਜਦੋਂ ਕੋਈ ਧੱਕਾ ਮੁੱਕੀ ਉਸ ਮੋਰਚੇ ਤੇ ਹੁੰਦਾ ਤਾਂ ਉਹ ਮੈਦਾਨ ਚ ਆਉਣ, ਇਹ ਇਖਲਾਕੀ ਤੌਰ ਤੇ ਸਾਡਾ ਫਰਜ਼ ਹੈ। ਤੁਸੀਂ ਸ਼ੁਰੂ ਤੋਂ ਲੈ ਕੇ ਹੁਣ ਤੱਕ ਦੇਖ ਲਓ ਵੀ ਜਦੋਂ ਵੀ ਉਸ ਮੋਰਚੇ ਤੇ ਜ਼ਬਰ ਹੋਇਆ, ਪੰਜਾਬ ਵਿੱਚ ਵਾਲੀਆਂ ਜਥੇਬੰਦੀਆਂ ਕਿਸੇ ਨਾ ਕਿਸੇ ਰੂਪ 'ਚ ਐਕਟਿਵ ਹੋਈਆਂ ਨੇ। 13 ਤਰੀਕ ਨੂੰ ਜਦੋਂ ਇਹਨਾਂ ਦੇ ਬੰਦਾ ਹੋਇਆ, ਉਦੋਂ ਭੋਗ ਤੇ ਵੀ ਸਾਰੀਆਂ ਗਈਆਂ ਨੇ, ਸੰਸਕਾਰ ਤੇ ਵੀ ਸਾਰੀਆਂ ਗਈਆਂ ਨੇ। ਤੇ ਇਹਨਾਂ ਨੇ 14-13 ਤਰੀਕ ਨੂੰ ਇਹ ਘਟਨਾ ਵਾਪਰਦੀ ਹੈ, 14 ਨੂੰ ਮੀਟਿੰਗ ਕਰਕੇ 15 ਤਰੀਕ ਨੂੰ ਸਾਰੀਆਂ ਸੜਕਾਂ ਤੇ ਵੀ ਆ ਗਈਆਂ। ਅਸੀਂ ਰੇਲਾਂ ਵੀ ਰੋਕੀਆਂ ਨੇ, ਟੋਲ ਫਰੀ ਕੀਤੇ ਨੇ ਸਾਰਿਆਂ ਨੇ। ਇਸ ਕਰਕੇ ਐ ਨਹੀਂ ਹੈ ਵੀ ਸਾਡੀ ਇਹ ਸਾਂਝ ਨਹੀਂ, ਇਹ ਸਾਡੀ ਸਾਂਝ ਹੈ। ਉਹਨਾਂ ਨਾਲ ਸਾਂਝ ਪੁਗਾਉਣ ਦਾ, ਕਿਸੇ ਮੋਰਚੇ ਨੂੰ ਸਪੋਰਟ ਦੇਣ ਦਾ ਇਹ ਤਰੀਕਾਕਾਰ ਹੁੰਦਾ। ਜਦੋਂ ਵੀ ਆਹ ਹੁਣ ਇਹਨੇ ਅੱਥਰੂ ਗੈਸ ਦੇ ਗੋਲੇ ਸਿੱਟੇ ਨੇ ਤੇ ਬੜੀਆਂ ਬੁਛਾੜਾਂ ਮੈਂ ਦਿੱਲੀ ਨਹੀਂ ਜਾਣ ਦਿੱਤੇ, ਅਸੀਂ ਅਰਥੀ ਫੂਕ ਮੁਜ਼ਾਹਰੇ ਕੀਤੇ ਨੇ ਸਾਰੇ ਪਿੰਡਾਂ ਦੇ ਵਿੱਚ।
ਜੀ।
ਅੱਜ ਵੀ ਇਹਨਾਂ ਦਾ 18 ਤਰੀਕ ਦਾ ਪ੍ਰੋਗਰਾਮ ਸੀ 3 ਘੰਟੇ ਦੇ ਰੋਕਾ ਦਾ, ਅਸੀਂ ਤਾਲਮੇਲ ਵੀ ਐਕਸ਼ਨ ਦੇ ਵਿੱਚ 50 ਥਾਵਾਂ ਤੇ ਮੇਰੇ ਖਿਆਲ ਹਜ਼ਾਰਾਂ ਨੇ ਮੋਟਰਸਾਈਕਲ ਦੇ ਮਾਰਚ ਕੀਤੇ ਆ। ਯਾਨੀ ਇਹ ਐ ਨਹੀਂ ਹੁੰਦਾ ਵੀ ਕੋਈ ਤੁਸੀਂ ਲੜ ਰਹੇ ਹੋ ਤਾਂ ਮੋਰਚੇ ਦੇ ਵਿੱਚ ਹੀ ਮਤਲਬ ਆ ਕੇ ਕੋਈ ਮੋਰਚਾ ਲੜਿਆ ਜਾ ਸਕਦਾ। ਜੇ ਐਂ ਲੜਨਾ ਹੋਵੇ, ਹੁਣ ਮੋਰਚਾ ਤਾਂ ਇਹਨਾਂ ਦਾ ਸ਼ੰਭੂ ਬਾਰਡਰ ਤੇ ਲੱਗਿਆ ਹੋਇਆ, ਰੇਲਾਂ ਤਾਂ ਪੰਜਾਬ 'ਚ ਆ ਕੇ ਰੋਕੀਆਂ ਨੇ ਨਾ। ਉਹ ਜਿਹੜਾ ਹੁਣ ਉਹਨਾਂ ਦਾ ਪੰਜਾਬ ਦੇ ਵਿੱਚ ਕੀਤਾ ਹੋਇਆ ਐਕਸ਼ਨ ਪ੍ਰਭਾਵਿਤ ਕਰ ਸਕਦਾ ਸਰਕਾਰ ਨੂੰ। ਜਿਹੜੀਆਂ ਸਾਰੀਆਂ ਬਾਹਰ ਜਥੇਬੰਦੀਆਂ, ਐਸਕੇਐਮ ਦੀਆਂ ਜਥੇਬੰਦੀਆਂ ਨੇ, ਜਦੋਂ ਪੰਜਾਬ ਦੇ ਵਿੱਚ ਇੱਕ ਮੋਰਚੇ ਦੇ ਨਾਲ ਜੁੜਵੇਂ ਪ੍ਰੋਗਰਾਮ 'ਚ ਤਾਲਮੇਲ ਐਕਸ਼ਨ 'ਚ ਪ੍ਰੋਗਰਾਮ ਕਰਦੇ ਨੇ, ਉਹ ਅਸਰ ਕਿਉਂ ਨਹੀਂ ਪਊਗਾ ਉਹਨਾਂ ਤੇ?
ਜੀ।
ਇਸ ਕਰਕੇ ਐ ਨਹੀਂ ਕਹਿਣਾ ਚਾਹੀਦਾ ਵੀ ਤੁਸੀਂ ਜਿਹੜੇ ਪੰਜਾਬ ਵਾਲੇ 'ਚ ਲੜਦੇ ਹੋ ਇਹ ਠੀਕ ਨਹੀਂ ਜੀ, ਤੁਸੀਂ ਉੱਥੇ ਜਾਓ। ਵੀ ਉੱਥੇ ਇਹੋ ਜਿਹਾ ਕੁਛ ਕੀ ਪਿਆ ਜੀ ਵੀ ਜੇ ਉੱਥੇ ਜਾ ਕੇ ਜਿੱਤ ਹਾਸਲ ਹੋਊਗਾ? ਜਿੱਤਿਆ ਦਾ ਮੋਰਚਾ ਕਿਤੇ ਵੀ ਜਾ ਸਕਦਾ ਜੀ, ਕਿਤੇ ਵੀ ਲੜ ਕੇ ਹੈ। ਹੁਣ ਦਿੱਲੀ ਵਾਲੇ ਮੋਰਚੇ 'ਤੇ ਕਿਹੜਾ ਅਸੀਂ ਦਿੱਲੀ ਪਹੁੰਚ ਗਏ ਸੀ, ਹਰਿਆਣੇ 'ਚ ਬੈਠੇ ਸੀ ਨਾ ਜੀ।
ਬਿਲਕੁਲ ਬਿਲਕੁਲ।
ਤੇ ਹਰਿਆਣੇ 'ਚ ਬੈਠਿਆਂ ਨੇ ਇਕਜੁੱਟਤਾ ਦਿਖਾਈ ਤੇ ਉਹ ਮੋਰਚੇ ਨੂੰ ਵਿਸ਼ਾਲ ਸਮਰਥਨ ਮਿਲਿਆ ਤੇ ਅਸੀਂ ਜਿੱਤ ਗਏ, ਕਿਉਂਕਿ ਸਾਡੇ ਵਾਸਤੇ ਇੱਕ ਇਸ਼ੂ ਸੀ, ਭਵਿੱਖ ਸੀ ਸਾਡੇ ਕੋਲੇ। ਤਾਂ ਅਸੀਂ ਇਹ ਸਮਝਦੇ ਵੀ ਤਿੰਨ ਕਾਨੂੰਨ ਵਾਪਸ ਕੀਤੇ ਜਾ ਸਕਦੇ ਆ। ਇਹਦਾ ਐਨਾਲਿਸਿਸ ਇਹ ਬਣਿਆ ਵੀ ਜੇ ਫਰਜ਼ ਕਰ ਲਓ ਤਿੰਨ ਕਾਨੂੰਨ ਤੇ ਨਾ ਵਾਪਸ ਕਰੇ ਸਰਕਾਰ ਨੇ, ਤਾਂ ਅਸੀਂ ਸਰਕਾਰ ਦਾ ਸਿਆਸੀ ਤੌਰ ਤੇ ਇੰਨਾ ਨੁਕਸਾਨ ਕਰ ਦਾਂਗੇ ਕਿ ਉਹ ਉਹਨੂੰ ਕੁਰਸੀ ਹਿੱਲੂਗੀ ਉਹਦੀ। ਯਾਨੀ ਉਹ ਹਾਲਤ ਤੁਸੀਂ ਆਪੇ ਸਾਰਿਆਂ ਨੇ, ਤੁਸੀਂ ਵਿੱਚ ਹੀ ਹੈ ਨਾ ਸਾਰੇ, ਵੀ ਹਾਲਤ ਇਹ ਬਣਾਤੀ ਮੋਦੀ ਬਾਹਰਲੇ ਦੇਸ਼ਾਂ 'ਚ ਗਿਆ ਨਹੀਂ ਉਸ ਅੰਦੋਲਨ ਦੌਰਾਨ, ਜੇ ਗਿਆ ਤਾਂ ਡਟਵਾਂ ਵਿਰੋਧ ਹੋਇਆ ਉਹਦਾ ਤੇ ਸਟੇਟਾਂ ਦੇ ਵਿੱਚੋਂ ਹਾਰ ਮਿਲਣ ਲੱਗੀ ਉਹਨੂੰ।
ਜੀ ਜੀ ਜੀ।
ਯਾਨੀ ਜਦੋਂ ਸਿਆਸੀ ਤੌਰ ਤੇ ਉਹਦਾ ਨੁਕਸਾਨ ਹੋ ਗਿਆ, ਇਕਜੁੱਟਤਾ ਇੰਨੀ ਹੋ ਗਈ, ਸਮਰਥਨ ਇੰਨਾ ਮਿਲ ਗਿਆ, ਤਾਂ ਮੋਦੀ ਨੂੰ ਵਾਪਸ ਲੈਣਾ ਪੈ ਗਿਆ। ਇਹ ਐਡੀ ਵੱਡੀ ਤਾਕਤ ਜਤਾਉਣ ਦੀ ਖਾਤਰ ਜਿਹੜੀ MSP ਦੀ ਗਰੰਟੀ ਕਾਨੂੰਨ ਬਣਾਉਣਾ ਜੀ, ਇਹ ਤਾਂ ਉਦੋਂ ਵੀ ਵੱਡੀ ਤਾਕਤ ਦੀ ਲੋੜ ਹੈ ਜਿਹਦੇ ਵਾਸਤੇ ਤਾਂ।
ਉਗਰਾਹਾਂ ਸਾਹਿਬ, ਸਿਚੁਏਸ਼ਨ ਬੜੀ ਕ੍ਰਿਟੀਕਲ ਹੋ ਗਈ। ਤੁਸੀਂ ਦੇਖੋ ਕਿ ਕੇਂਦਰ ਸਰਕਾਰ ਦੇ ਉੱਪਰ ਕੋਈ ਅਸਰ ਨਹੀਂ MSP ਦੇ ਲਈ ਲੜ ਰਹੇ ਇਸ ਅੰਦੋਲਨ ਦਾ।
ਹਾਂਜੀ,
ਦੂਜੇ ਪਾਸੇ ਡੱਲੇਵਾਲ ਸਾਹਿਬ ਨੇ ਮਰਨ ਵਰਤ ਰੱਖ ਲਿਆ, 22ਵੇਂ ਦਿਨ ਚਲਾ ਗਿਆ। ਤੁਹਾਡਾ ਤਾਂ ਇੱਕ ਲੰਬਾ ਤਜਰਬਾ ਸੰਘਰਸ਼ਾਂ ਦਾ, ਤੁਸੀਂ ਤਾਂ ਤਮਾਮ ਉਮਰ ਘਰ-ਬਾਰ ਛੱਡ ਕੇ ਇਹਨਾਂ ਅੰਦੋਲਨਾਂ ਦੇ ਵਿੱਚ ਕਿਸਾਨਾਂ ਮਜ਼ਦੂਰਾਂ ਦੇ ਲਈ ਲੜੇ ਹੋ। ਹੁਣ ਸਰਕਾਰ ਦਾ ਕੋਈ ਮਤਲਬ ਪੋਜ਼ੀਟਿਵ ਰਵੱਈਆ ਨਹੀਂ ਹੈ MSP ਵਾਲਾ ਜਾਂ ਗੱਲਬਾਤ ਵਾਲਾ। ਦੂਜੇ ਪਾਸੇ ਡੱਲੇਵਾਲ ਸਾਹਿਬ ਮਰਨ ਵਰਤ ਤੋਂ ਪਿੱਛੇ ਨਹੀਂ ਹਟ ਰਹੇ। ਜਥੇਬੰਦੀ ਕਹਿੰਦੇ ਕਿ ਅਸੀਂ ਨਹੀਂ ਚਾਹੁੰਦੇ, ਜੋ ਗੱਲ ਕਹੀ ਹੈ ਅਸੀਂ ਤਾਂ ਇਸ ਗੱਲ ਨੂੰ ਪੁਗਾਵਾਂਗੇ, ਅਸੀਂ ਮਰਜੀਵੜੇ ਹਾਂ, ਤੇ ਜੇਕਰ ਡੱਲੇਵਾਲ ਸਾਹਿਬ ਨੂੰ ਕੁਛ ਹੋ ਜਾਂਦਾ ਉਹ ਗੱਲ ਸਾਡੇ ਲਈ ਕੋਈ ਦੁੱਖ ਭਰੀ ਨਹੀਂ ਹੈਗੀ, ਸਾਡੇ ਤਾਂ ਜਿਹੜੇ ਅਗਲੇ ਉਮੀਦਵਾਰ ਨੇ ਮਰਨ ਵਰਤ ਦੇ ਉਹ ਤਿਆਰ ਨੇ। ਉਗਰਾਹਾਂ ਸਾਹਿਬ, ਇਸ ਸਥਿਤੀ ਦੇ ਨਾਲ ਕਿਵੇਂ ਨਿਪਟਿਆ ਜਾ ਸਕਦਾ? ਗੱਲ ਕਿਸੇ ਪਾਸੇ ਲੱਗਦੀ ਜਾਪਦੀ ਨਹੀਂ।
ਇੱਥੇ ਹੀ ਫਰਕ ਹੈ ਜਿਹੜੀ ਗੱਲ ਤੁਸੀਂ ਆਹ ਕਹੀ ਹੈ ਵੀ ਜੇ ਮਰ ਜਾਣਗੇ ਸਾਡੇ ਵਾਸਤੇ ਤਾਂ ਦੂਜਾ ਤਿਆਰ ਹੈ।
ਜੀ
ਵੀ ਸਰਕਾਰ ਤਾਂ ਪਹਿਲਾਂ ਹੀ ਆਪਾਂ ਨੂੰ ਮਾਰਨ ਨੂੰ ਫਿਰਦੀ ਹੈ ਬਈ, ਸਰਕਾਰ ਤਾਂ ਚਾਹੁੰਦੀ ਹੈ ਵੀ ਤੁਸੀਂ ਲੀਡਰਲੈਸ ਹੋਵੋ, ਤੁਸੀਂ ਸਾਰੇ ਮਰ ਜਾਓ, ਮਰੋ ਮਰੋ। ਇਹ ਸਰਕਾਰ ਕਿੰਨੇ ਬੰਦੇ ਤਾਂ ਇਹਨਾਂ ਨੇ ਗੁਜਰਾਤ ਦੇ ਵਿੱਚ ਕਿੰਨੇ ਬੰਦੇ ਕਤਲ ਕੀਤੇ ਆ, ਇਹਨਾਂ ਦੀ ਪਿਛਲਾ ਖਾਸਾ ਤਾਂ ਦੇਖ ਲਓ, ਇਹ ਸਰਕਾਰ ਕਿਸ ਕਿਸਮ ਦੀ ਹੈ। ਇਹ ਤਾਂ ਦੇਖੋ ਅਸੀਂ ਕੁਛ ਕਹਿਣ ਜੋਗੀ ਹਾਲਤ ਵਿੱਚ ਨਹੀਂ ਵੀ ਤੁਸੀਂ ਕੀ ਕਰੋ। ਹੁਣ ਸਾਡੀ ਸੁਜੈਸ਼ਨ ਹੈ ਵੀ ਵਿਚਾਰਨਾ ਜ਼ਰੂਰ ਚਾਹੀਦਾ ਜਿੱਦਾਂ ਮਸਲਾ ਗੰਭੀਰ ਹੈ, ਕਿਉਂਕਿ ਆਗੂ ਨੇ ਜਿਹੜੇ ਸਾਡੇ ਉਹ ਜੇ ਬਣਦੇ ਨਹੀਂ ਹੁੰਦੇ। ਸਾਡੇ ਆਗੂਆਂ ਨੂੰ ਬਚਾਉਣ ਦੀ ਖਾਤਰ ਆਪਾਂ ਕੀ ਕਰ ਸਕਦੇ ਹਾਂ, ਉਹ ਹੈ ਜੀ ਆਪਾਂ ਨੂੰ ਸੋਚ ਕੇ ਫੈਸਲਾ ਕਰਨਾ ਚਾਹੀਦਾ ਜੀ, ਮੇਰੀ ਸਮਝ ਮੁਤਾਬਕ।
ਜੀ ਬਿਲਕੁਲ, ਮੈਂ ਤਾਂ ਖੁਦ ਡੱਲੇਵਾਲ ਸਾਹਿਬ ਇਸ ਗੱਲ ਦਾ ਹਾਮੀ ਹਾਂ ਕਿ ਕਿਸਾਨ ਆਗੂ ਤਾਂ ਬੜੇ ਦਹਾਕਿਆਂ ਬਾਅਦ, ਸਦੀਆਂ ਬਾਅਦ ਮਿਲਦੇ ਨੇ। ਜੇਕਰ ਅੱਜ ਪੰਜਾਬ ਦੇ ਵਿੱਚ ਇਹ ਇੱਕ ਸੁਨਹਿਰੀ ਮੌਕਾ ਹੈਗਾ ਕਿ ਪੰਜਾਬ ਦੀ ਕਿਸਾਨੀ ਦੇ ਕੋਲੇ ਆਗੂ ਹੈਗੇ ਨੇ, ਤਾਂ ਜਾਨਾਂ ਬੇਵਜ੍ਹਾ ਨਹੀਂ ਗਵਾਓ, ਤਾਂ ਇਹ ਲੜਾਈ ਲੜਨ ਵਾਲੀ ਹੈ, ਇਸ ਲੜਾਈ ਨੂੰ ਲੜੋ। ਉਗਰਾਹਾਂ ਸਾਹਿਬ, ਜਿਹੜੇ 21 ਤਰੀਕ ਦਾ ਪਟਿਆਲੇ ਦਾ ਪ੍ਰੋਗਰਾਮ ਹੈ, ਉਹ ਕੀ ਪ੍ਰੋਗਰਾਮ ਰੱਖਿਆ ਅੱਜ?
ਇਹ 21 ਤਰੀਕ ਦਾ ਪਟਿਆਲੇ ਜੀ ਉਹਨਾਂ ਨੇ ਜਿਹੜੀ ਚਿੱਠੀ ਆਈ ਸੀ ਸਰਵਣ ਪੰਧੇਰ ਦੀ,
ਜੀ।
ਉਹਦੀ ਏਕਤਾ, ਉਹਨਾਂ ਨੇ ਕਿਹਾ ਵੀ ਅਸੀਂ ਏਕਤਾ ਵਾਸਤੇ ਚਿੱਠੀ ਆ। ਵੈਸੇ ਤਾਂ ਮੈਂ ਤੁਹਾਨੂੰ ਭੇਜ ਹੀ ਦਿਆਂ, ਤੁਸੀਂ ਪੜ੍ਹ ਹੀ ਲਿਓ ਚਿੱਠੀ, ਉਹਦੇ 'ਚ ਏਕਤਾ ਵਾਲੀ ਭਾਵਨਾ ਤਾਂ ਹੈ ਨਹੀਂ, ਪਰ ਫਿਰ ਵੀ ਅਸੀਂ ਉਹਨਾਂ ਨਾਲ ਇਹ ਉਹ ਉਹਨਾਂ ਨੂੰ, ਕਿਉਂਕਿ ਜਨਤਾ ਦੇ ਵਿੱਚ ਇਸ ਗੱਲ ਦਾ ਪ੍ਰਚਾਰ ਗਿਆ ਵੀ ਉਹਨਾਂ ਨੇ ਏਕਤਾ ਵਾਸਤੇ ਹੱਥ ਵਧਾਇਆ ਤੇ ਤੁਸੀਂ ਕੀ ਕੀਤਾ। ਅਸੀਂ ਅੱਜ ਸੰਯੁਕਤ ਮੋਰਚੇ ਦੀ ਮੀਟਿੰਗ 'ਚ ਤੈਅ ਕੀਤਾ ਵੀ ਅੱਜ ਅਸੀਂ ਉਹਨਾਂ ਨਾਲ ਮਤਲਬ 21 ਤਰੀਕ ਨੂੰ ਉਹਨਾਂ ਨੂੰ ਬੁਲਾਇਆ ਪਟਿਆਲੇ 11 ਵਜੇ ਵੀ ਆਓ ਇਹਨਾਂ ਤੇ ਆਪਾਂ ਬੈਠ ਕੇ ਗੱਲ ਕਰੀਏ।
ਜੀ।
ਉਹ ਆਉਂਦੇ ਨੇ ਕਿ ਨਹੀਂ ਆਉਂਦੇ, ਫਿਰ ਗੱਲ ਆਪਾਂ ਆਉਂਦਾ ਉਧਰੋਂ 6 ਮੈਂਬਰੀ ਕਮੇਟੀ ਅਸੀਂ ਉੱਥੇ ਆਵਾਂਗੇ, ਉਹਨਾਂ ਨਾਲ ਇਹ ਤੇ ਗੱਲ ਸਾਂਝੀ ਕਰਾਂਗੇ ਵੀ ਆਪਣੀ ਮਿਨੀਮਮ ਏਕਤਾ ਕਿਵੇਂ ਹੋ ਸਕਦੀ।
ਜੀ ਉਗਰਾਹਾਂ ਸਾਹਿਬ, ਜਿਹੜੀ ਪੰਧੇਰ ਸਾਹਿਬ ਨੇ ਚਿੱਠੀ ਲਿਖੀ ਹੈ, ਕਿ ਜਿਵੇਂ ਉਸ ਦਾ ਚਿੱਠੀ ਦੇ ਵਿੱਚ ਜ਼ਿਕਰ ਹੈ ਕਿ ਅੰਦੋਲਨ ਚੜ੍ਹਦੀ ਕਲਾ ਦੇ ਵਿੱਚ ਹੈ, ਤੁਸੀਂ ਆਓ, ਕੀ ਉਹ ਚਿੱਠੀ ਮਦਦ ਵਾਲੀ ਹੈ ਜਾਂ ਫਿਰ ਸਿਰਫ ਖਾਨਾ ਪੂਰਤੀ ਹੈ?
ਮਦਦ ਇਸ ਤਰ੍ਹਾਂ ਮਦਦ ਹੈ ਇਸ ਰੂਪ ਦੇ ਵਿੱਚ ਹੈ ਵੀ ਜੇ ਸਾਡੇ ਵਾਲੇ ਮੋਰਚੇ ਦੇ ਵਿੱਚ ਆ ਕੇ ਸ਼ਾਮਲ ਹੋ ਜਾਓ, ਇਹਦੀ ਚੜ੍ਹਦੀ ਕਲਾ। ਅਸੀਂ ਮਤਲਬ ਸਾਨੂੰ ਸੱਦਾ ਵੀ ਤੁਸੀਂ ਇਹ ਮੋਰਚੇ ਚ ਆਓ ਜੀ। ਉਹੀ ਪਹਿਲੀ ਗੱਲ, ਪੁਰਾਣੀ ਗੱਲ, ਪੁਰਾਣੀਆਂ ਗੱਲਾਂ ਪ੍ਰੋਗਰਾਮ ਕਰਕੇ ਫਿਰ ਕਹਿਣਾ ਵੀ ਆਹ ਅਸੀਂ ਪ੍ਰੋਗਰਾਮ ਲਿਖ ਲਿਆ, ਤੁਸੀਂ ਆ ਜਾਓ।
ਜੀ। ਜੀ। ਜੀ।
ਇਹ ਅਧਿਕਾਰ ਇਹ ਕਿਸੇ ਵੀ ਜਥੇਬੰਦੀ ਕੋਲ ਇਹ ਅਧਿਕਾਰ ਨਹੀਂ ਹੁੰਦਾ ਵੀ ਤੁਸੀਂ ਆਪਦਾ ਪ੍ਰੋਗਰਾਮ ਲਿਖੋ ਤੇ ਦੂਜਿਆਂ ਨੂੰ ਕਹੋ ਵੀ ਆਹ ਮੈਂ ਕਿਸੇ ਨੂੰ ਦਿੰਦੀ ਹੈ, ਤੇ ਨਾ ਹੀ ਦੇਣਾ ਚਾਹੀਦਾ।
ਅੱਛਾ ਜੀ ਉਗਰਾਹਾਂ ਸਾਹਿਬ, ਮੇਰਾ ਇੱਕ ਆਖਰੀ ਸਵਾਲ, ਇਹ ਵੱਡਾ ਪਹਿਲਾਂ ਅੰਦੋਲਨ ਹੋਇਆ ਸੀ ਤਿੰਨ ਖੇਤੀ ਕਾਨੂੰਨ ਵਾਪਸ ਕਰਵਾਉਣ ਦੇ ਲਈ, ਹੁਣ ਫਿਰ ਕਿਹਾ ਜਾ ਰਿਹਾ ਕਿ ਤਿੰਨੋਂ ਖੇਤੀ ਦੇ ਕਾਨੂੰਨ ਜਿਹੜੇ ਸੀ ਉਹ ਫਿਰ ਬੀਜੇਪੀ ਸਰਕਾਰ ਲੈ ਕੇ ਆ ਗਈ। ਹੁਣ ਉਹਨਾਂ ਕਾਨੂੰਨਾਂ ਦੀ ਜਿਹੜੀ ਲੜਾਈ ਹੈ ਜਥੇਬੰਦੀਆਂ ਦੀ, ਉਹ ਲੜਾਈ ਕਿਸ ਤਰੀਕੇ ਦੀ, ਉਸ ਬਾਰੇ ਵੀ ਕੋਈ ਵਿਚਾਰ ਚਰਚਾ ਹੋ ਰਿਹਾ ਕਿ ਉਸ ਗੱਲ ਦੇ ਉੱਪਰ ਵੀ ਗੌਰ ਕੀਤਾ ਜਾਵੇ?
ਹਾਂਜੀ, ਦੇਖੋ ਸਰ, ਅਸੀਂ ਤਾਂ ਇਹਦੀ 14 ਤਰੀਕ ਨੂੰ ਰਾਤ ਨੂੰ ਅਸੀਂ ਪੂਰੀ ਐਨਸੀਸੀ ਦੀ ਆਪਣੇ ਨੈਸ਼ਨਲ ਕੋਆਰਡੀਨੇਸ਼ਨ ਕਮੇਟੀ ਦੀ ਆਲ ਇੰਡੀਆ ਦੀ ਮੀਟਿੰਗ ਕੀਤੀ ਹੈ। ਉਹਦੇ 'ਚ ਅਸੀਂ ਸਾਰੀਆਂ ਸਟੇਟਾਂ ਦੇ ਵਿੱਚ ਇਹ ਚਿੱਠੀ ਭੇਜਤੀ, ਸਾਰਿਆਂ ਨੇ ਪੜ੍ਹ ਕੇ ਜਾਨੀ ਫੈਸਲਾ ਕੀਤਾ ਵੀ ਇਹਦਾ ਬਹੁਤ ਖਤਰਨਾਕ ਇਸ਼ੂ ਹੈ, ਇਹ ਤਾਂ ਚੋਰੀ ਰੂਪ ਦੇ ਵਿੱਚ ਪਿਛਲੇ ਪਾਸਿਓਂ ਦੀ ਉਹ ਕਾਨੂੰਨ ਲਾਗੂ ਕਰਨ ਜਾ ਰਿਹਾ ਹੈ, ਤੇ ਆਪਾਂ ਨੂੰ ਇਹਦੇ ਤੇ ਅਸੀਂ ਪ੍ਰੋਗਰਾਮ ਵੀ ਆਲ ਇੰਡੀਆ ਪੱਧਰ ਦਾ ਵੀ ਦਿੱਤਾ, ਨਾਲ ਜਾਨੀ ਇਹ ਮੁੱਦੇ ਵੀ ਜੋੜਦੇ ਵੀ ਦੋਨਾਂ ਬਾਰਡਰਾਂ ਦੇ ਉੱਤੇ ਜਿਹੜਾ ਤਸ਼ੱਦਦ ਕੀਤਾ ਸਰਕਾਰ ਨੇ, ਜਮਹੂਰੀ ਹੱਕ ਇਹਨਾਂ ਦਾ ਖੋਹਿਆ, ਉਹਨਾਂ ਨੂੰ ਵੀ ਵਿੱਚ ਪਾਓ, ਤੇ ਡੱਲੇਵਾਲ ਦੇ ਮਰਨ ਵਰਤੇ ਜਿਵੇਂ ਸਰਕਾਰਾਂ ਚੁੱਪ ਨੇ ਇਹਨਾਂ ਨੂੰ ਵੀ ਆਪਾਂ ਨਖੇਦੀ ਨਿਸ਼ਾਨਾ ਬਣਾਈਏ, ਤੇ ਇਹ ਡਰਾਫਟ ਨੂੰ ਰੱਦ ਕਰਾਉਣ ਦੀ ਖਾਤਰ ਤੇ ਖੇਤੀ ਨੀਤੀ ਨੂੰ ਲਾਗੂ ਕਰਾਉਣ ਦੀ ਖਾਤਰ ਇਹਨਾਂ ਗੱਲਾਂ ਤੇ ਜਾਨੀ ਅਸੀਂ 23 ਤਰੀਕ ਨੂੰ ਸਾਰੇ ਇੰਡੀਆ ਦੇ ਮਤਲਬ ਸਾਰੇ ਭਾਰਤ ਦੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਧਰਨਿਆਂ ਦਾ ਪ੍ਰੋਗਰਾਮ ਲਿਖਿਆ ਹੋਇਆ। ਉਹ ਅਸੀਂ ਮਤਲਬ ਅੱਜ ਵੀ ਪੰਜਾਬ ਦੇ ਵਿੱਚ ਤਿਆਰੀ ਵਜੋਂ 20 ਤਰੀਕ ਨੂੰ ਜ਼ਿਲ੍ਹਾ ਹੈੱਡਕੁਆਟਰ ਦੀਆਂ ਸਾਰੇ ਜ਼ਿਲ੍ਹਿਆਂ ਦੀਆਂ ਪ੍ਰੋਗਰਾਮ ਪ੍ਰਬੰਧਾਂ ਦੀਆਂ ਮੀਟਿੰਗਾਂ ਕਰਨ ਵਾਸਤੇ ਫੈਸਲਾ ਲਿਆ ਜੀ।
ਜੀ ਬਿਲਕੁਲ। ਸੋ ਉਗਰਾਹਾਂ ਸਾਹਿਬ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਜਾਣਕਾਰੀ ਸਾਂਝੀ ਕੀਤੀ, ਧੰਨਵਾਦ।
ਧੰਨਵਾਦ ਜੀ, ਧੰਨਵਾਦ ਜੀ।